ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਹਲਵਾਈ ਦੇ ਕੰਮ ਦੀ ਆੜ ਦੇ ਵਿੱਚ ਹੋ ਰਹੀ ਸੀ ਹੈਰੋਇਨ ਦੀ ਤਸਕਰੀ, ਪੁਲਿਸ ਨੇ ਦੋ ਬਦਮਾਸ਼ਾਂ ਨੂੰ ਕੀਤਾ ਕਾਬੂ, ਇੱਕ ਦੀ ਨਿਸ਼ਾਨਦੇਹੀ ਤੇ ਦੂਜਾ ਕੀਤਾ ਗ੍ਰਿਫਤਾਰ। ਆਏ ਦਿਨ ਵੱਧ ਰਹੀਆਂ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ, ਕੌਂਸਲਰ ਦੇ ਘਰ ਬਾਹਰ ਖੜੀ ਗੱਡੀ ਲੈ ਚੋਰ ਹੋਏ ਫਰਾਰ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਪੁਲਿਸ ਮੁਲਾਜ਼ਮ ਦੀ ਵੀਡੀਓ ਹੋ ਰਹੀ ਵਾਇਰਲ, ਡਿਊਟੀ ਦੇ ਨਾਲ ਕਰਦਾ ਹੈ ਸਮਾਜ ਸੇਵਾ, ਟਰੱਕ ਡਰਾਈਵਰ ਦੀ ਕਰ ਰਿਹਾ ਸੀ ਮਦਦ, ਕਿਸੇ ਨੇ ਬਣਾ ਲਈ ਵੀਡੀਓ। ਦੁਕਾਨਦਾਰ ਦੇ ਸਿਰ ਦੇ ਵਿੱਚ ਲੋਹੇ ਦੀ ਰਾਡ ਮਾਰ ਕੇ ਲੁੱਟੀ ਨਗਦੀ, ਦੁਕਾਨ ਦੇ ਵਿੱਚ ਦਾਖਲ ਹੋਏ ਨੌਜਵਾਨ ਹਥਿਆਰਾਂ ਦੇ ਨਾਲ ਹਮਲਾ ਕਰਕੇ ਨਗਦੀ ਲੁੱਟ ਹੋਏ ਫਰਾਰ। ਹਲਵਾਈ ਦੇ ਕੰਮ ਦੀ ਆੜ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਇਸੇ ਦਰਮਿਆਨ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਇੱਥੇ ਪੁਲਿਸ ਦੇ ਵੱਲੋਂ ਪੰਤਾਲੀ ਗ੍ਰਾਮ ਹੈਰੋਇਨ ਸਣੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਸੇ ਵਿਅਕਤੀ ਦੀ ਨਿਸ਼ਾਨਦੇਹੀ ਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰ ਲਏ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਫੜੇ ਗਏ ਦੋਵਾਂ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਥਾਣਾ ਸਿਟੀ ਟੂ ਐਸਐਸਪੀ ਸੁਖਮਿੰਦਰ ਸਿੰਘ, ਜਿਨ੍ਹਾਂ ਨੇ ਇਹ ਕਿਹਾ ਕਿ ਪੁਲਿਸ ਪਾਰਟੀ ਦੇ ਸਹਿਤ ਫੋਕਲ ਪੁਆਇੰਟ ਦੇ ਨੇੜੇ ਉਹ ਗਸ਼ਤ ਕਰ ਰਹੇ ਸਨ ਤੇ ਇਸੇ ਦੌਰਾਨ ਹੀ ਜਦ ਇੱਕ ਸ਼ੱਕੀ ਨੌਜਵਾਨ ਨਜ਼ਰ ਆਉਂਦਾ ਹੈ ਤਾਂ ਉਸ ਦੀ ਤਲਾਸ਼ੀ ਲਈ ਗਈ ਹੈ ਤੇ ਉਸ ਦੇ ਕੋਲੋਂ ਪੰਤਾਲੀ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਅ, ਪੁਲਿਸ ਦੇ ਵੱਲੋਂ ਜਦ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਗਿਆ ਹੈ ਕਿ ਇਹ ਹੈਰੋਇਨ ਜਿਹੜੀ ਹੈ ਇਸ ਦੀ ਤਸਕਰੀ ਕਰਦੇ ਸੀ ਤੇ ਇਸੇ ਦੀ ਨਿਸ਼ਾਨਦੇਹੀ ਤੇ ਇੱਕ ਹੋਰ ਇਸ ਦਾ ਸਾਥੀ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਦੋਵਾਂ ਤੇ ਮਾਮਲਾ ਦਰਜ ਕਰ ਲਿਆ ਗਿਆ। ਜਾਣਕਾਰੀ ਦਿੰਦਿਆਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਮਿਠਾਈ ਬਣਾਉਣ ਦੇ ਕੰਮ ਦੇ ਵਿੱਚ ਇਹ ਦੋਵੇਂ ਲੱਗੇ ਹੋਏ ਸਨ ਤੇ ਇਸੇ ਧੰਦੇ ਦੀ ਆੜ ਦੇ ਵਿੱਚ ਇਹਨਾਂ ਵੱਲੋਂ ਨਸ਼ਾ ਤਸਕਰੀ ਦਾ ਇਹ ਕੰਮ ਕੀਤਾ ਜਾ ਰਿਹਾ ਸੀ।
ਹਾਂਜੀ ਸਰ, ਕੀ ਮਾਮਲਾ ਹੈ ਜੀ? ਪੂਰੇ ਜਾਣਕਾਰੀ ਦਿਓਗੇ?
ਮੈਂ ਏਐਸਆਈ ਸੁਖਮੰਦਰ ਸਿੰਘ, ਥਾਣਾ ਸੀ ਟੂ ਅਬੋਹਰ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਐਸਪੀਐਚ ਸਾਹਿਬ, ਐਸਪੀਡੀ ਸਾਹਿਬ, ਐਸਪੀ ਆਪਰੇਸ਼ਨ ਸਾਹਿਬ ਤੇ ਸਾਡੇ ਡੀਐਸਪੀ ਹਲਕਾ ਅਰਨ ਮੁੰਡਨ ਜੀ ਤੇ ਮੁੱਖ ਅਫਸਰ ਥਾਣਾ ਸੀ ਟੂ ਮੈਡਮ ਪ੍ਰਮੀਲਾ ਜੀ ਦੀ ਰਹਿਨਮਾਈ ਹੇਠ ਪੰਜਾਬ ਸਰਕਾਰ ਵੱਲੋਂ ਜੋ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਸਾਡੀ ਲਗਾਤਾਰ ਜਾਰੀ ਹੈ ਤੇ ਉਹ ਅਸੀਂ ਕੱਲ੍ਹ ਇਹਨਾਂ ਨੂੰ ਇੱਕ ਸਾਨੂੰ ਕਾਫੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿੱਥੇ ਕਿ ਕੌਸ਼ਲ ਉਰਫ ਲੱਲਾ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਪੰਤਾਲੀ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਅਤੇ ਉਹਦੀ ਪੁੱਛਗਿੱਛ 'ਤੇ ਇਹ ਜਿਹਦੇ ਹੀਰੋਇਨ ਸੀਗੀ ਸੰਨੀ ਦੀ, ਉਹ ਸੰਨੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਉਹਨੂੰ ਨਾਮਜ਼ਦ ਕਰਕੇ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ। ਕਿੱਥੋਂ ਕਿੱਥੋਂ ਲਿਆ ਕੇ ਆਉਂਦੇ ਆ, ਕਿੱਥੋਂ ਜਾ ਕੇ ਵੇਚਦੇ ਆ, ਤੇ ਜੋ ਅੱਗੇ ਰਿਮਾਂਡ ਦੇ ਦੌਰਾਨ ਦੱਸਣਗੇ ਤਾਂ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।
ਸਰ, ਪੁਲਿਸ ਟੀਮ ਨੇ ਇਹਨੂੰ ਕਿੱਧਰੋਂ ਫੜਿਆ ਤੇ ਕਿਹੜੀ ਕੋਈ ਗਸ਼ਤ ਕਰ ਰਹੇ ਸੀ ਜਾਂ
ਇਹ ਸਾਡੀ ਟੀਮ, ਅਸੀਂ ਜਿਹੜਾ ਗਸ਼ਤ ਵਾ ਚੈਕਿੰਗ ਚੱਕੀ ਪ੍ਰੋਸੈਸ ਸੰਬੰਧ ਵਿੱਚ ਜਾ ਰਹੇ ਸੀਗੇ, ਤਾਂ ਇਹ ਜਿਹੜਾ ਉਧਰੋਂ ਰਾਜਸਥਾਨ ਦੀ ਤਰਫੋਂ ਉਧਰੋਂ ਆਇਆ ਸੀ ਆਲਮਗੜ੍ਹ ਚੌਂਕ ਦੇ ਨਾਲ ਜਿਹੜੀਆਂ ਝਾੜੀਆਂ ਦੇ ਵਿੱਚੋਂ, ਉੱਥੋਂ ਅਸੀਂ ਕੀਤਾ ਸੀ।
ਹੂੰ। ਸਰ, ਇਹ ਕੀ ਅਪੀਲ ਕਰੋਗੇ? ਅੱਜ ਕੱਲ੍ਹ ਨਸ਼ਾ ਤਸਕਰੀ ਜਿਹੜੀ ਹੈ ਬਹੁਤ ਕਾਫੀ ਹੋ ਰਹੀ ਹੈ।
ਇਹ ਨਸ਼ਾ ਤਸਕਰੀ ਤਾਂ ਕਾਫੀ ਹੋ ਰਹੀ ਹੈ, ਪਰ ਸਾਡੀ ਤਾਂ ਮੁਹਿੰਮ ਜਾਰੀ ਹੈ ਜੀ। ਅਸੀਂ ਜਦੋਂ ਸਾਨੂੰ ਪਤਾ ਲੱਗਦਾ ਵੀ ਆਹ ਬੰਦਾ ਇਹ ਵੇਚ ਰਿਹਾ, ਨਸ਼ਾ ਵੇਚ ਰਿਹਾ, ਤਾਂ ਅਸੀਂ ਉਹਦਾ ਪਿੱਛਾ ਕਰਕੇ ਤੇ ਉਹਨੂੰ ਜ਼ਰੂਰ ਅਸੀਂ ਗ੍ਰਿਫਤਾਰ ਕਰਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦਿਓਗੇ ਜੀ?
ਨਸ਼ਾ ਤੇ ਤਸਕਰਾਂ ਤੋਂ ਅਸੀਂ ਚੇਤਾਵਨੀ ਇਹੀ ਦੇਵਾਂਗੇ ਵੀ ਇਹਨਾਂ ਨੂੰ ਫੜ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ ਤੇ ਅੱਗੇ ਜੋ ਕਾਨੂੰਨੀ ਕਾਰਵਾਈ ਇਹਨਾਂ ਨੇ।
ਰਾਏਕੋਟ ਦੇ ਦਸ ਗਿਆਰਾਂ ਹੋਟਲ ਦੇ ਵਿੱਚ ਰਾਈਸ ਮਿਲਰ ਲੀਗਲ ਟੀਮ ਦੀ ਸੂਬਾ ਪੱਧਰੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਸ਼ੈਲਰ ਮਾਲਕਾਂ ਨੇ ਸ਼ਿਰਕਤ ਕੀਤੀ ਹੈ ਤੇ ਪੇਸ਼ ਆ ਰਹੀਆਂ ਸਮੱਸਿਆਵਾਂ ਦੇ ਪ੍ਰਤੀ ਵਿਚਾਰ ਵਟਾਂਦਰਾ ਕਰਦਿਆਂ ਹੋ ਰਹੇ ਨੁਕਸਾਨ ਦੀ ਪੂਰਤੀ ਦੇ ਲਈ ਇਕਜੁੱਟ ਹੋ ਕੇ ਕਾਨੂੰਨੀ ਪੱਖ ਤੋਂ ਲੜਾਈ ਲੜਨ ਦਾ ਵੀ ਫੈਸਲਾ ਲਿਆ ਗਿਆ, ਜਿਸ ਦੇ ਲਈ ਕਾਰਤਿਕ ਗੋਇਲ ਨੂੰ ਚਾਰਟਰਡ ਅਕਾਊਂਟੈਂਟ ਤੇ ਵਿਪੁਲ ਜੋਸ਼ੀ ਨੂੰ ਐਡਵੋਕੇਟ ਦੇ ਵਜੋਂ ਨਿਯੁਕਤ ਕੀਤਾ ਗਿਆ। ਇਸ ਮੌਕੇ ਸਮੂਹ ਮੈਂਬਰਾਂ ਨੇ ਹੱਥ ਖੜੇ ਕਰਕੇ ਸਾਰੇ ਮਤਿਆਂ ਤੇ ਸਹਿਮਤੀ ਪ੍ਰਗਟਾਈ ਹੈ ਤੇ ਆਗੂਆਂ ਨੇ ਆਖਿਆ ਕਿ ਰਾਈਸ ਮਿਲਰ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਵਿਚਕਾਰ ਉਲਝਿਆ ਹੋਇਆ ਹੈ ਤੇ ਉੱਥੇ ਹੀ ਮਿਲਰਸ ਦੇ ਵਿਚਕਾਰ ਆਪਸੀ ਇਕਜੁੱਟਤਾ ਦੀ ਘਾਟ ਹੈ, ਜਿਸ ਦਾ ਕਿ ਸਰਕਾਰਾਂ ਤੇ ਅਫਸਰਸ਼ਾਹੀ ਫਾਇਦਾ ਚੁੱਕ ਰਹੀ ਹੈ, ਜਿਸ ਕਾਰਨ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ। ਤੇ ਇਸੇ ਦਰਮਿਆਨ ਇੱਥੇ ਮੀਟਿੰਗ ਹੋਈ ਹੈ ਤੇ ਇਕਜੁੱਟਤਾ ਬਣਾਉਂਦਿਆਂ ਹੋਇਆ ਅਗਲੀ ਰਣਨੀਤੀ ਦਾ ਵੀ ਇੱਥੇ ਐਲਾਨ ਕੀਤਾ ਗਿਆ।
ਹਾਂਜੀ, ਕੀ ਨਾਂ ਤੁਹਾਡਾ?
ਰੋਹਿਤ ਅਗਰਵਾਲ।
ਅ, ਰੋਹਿਤ ਜੀ, ਅੱਜ ਕਾਹਦੇ ਸੰਬੰਧ ਚ ਮੀਟਿੰਗ ਕੀਤੀ ਗਈ ਹੈ?
ਸਾਡੀ ਨਾ ਸ਼ੈਲਰ ਐਸੋਸੀਏਸ਼ਨ ਪੰਜਾਬ ਦੀ ਅੱਜ ਮੀਟਿੰਗ ਰੱਖੀ ਆ। ਸਾਡੇ ਜਿਹੜੇ ਫਾਈਟਰ ਗਰੁੱਪ ਆ, ਸਾਡੇ ਜਿਹੜਾ ਫਾਈਟਰ ਗਰੁੱਪ ਦਾ ਮੇਨ ਮੁੱਦਾ ਕੀ ਆ ਵੀ ਅਸੀਂ ਪੰਜਾਬ ਦੇ ਮੁੱਦਿਆਂ ਦੀ ਖਾਤਰ ਝੋਨੇ ਦੇ ਰਿਗਾਰਡਿੰਗ, ਚਾਵਲ ਦੇ ਰਿਗਾਰਡਿੰਗ ਜੋ ਕਰਪਸ਼ਨ ਹੈ ਇਹਦੇ ਵਿੱਚ, ਜੋ ਸਰਕਾਰ ਦੀਆਂ ਮਾੜੀਆਂ ਮਾਰੂ ਨੀਤੀਆਂ ਵਾ, ਉਹਦੇ ਚੱਕਰ 'ਚ ਅਸੀਂ ਇਕੱਠੇ ਹੋਏ ਆ ਸਾਰੇ ਜਾਣੇ।
ਕੀ ਹੁਣ ਇਹ ਚ ਡਿਸੀਜਨ ਲਿਆ ਗਿਆ?
ਡਿਸੀਜਨ ਅਸੀਂ ਇਹਦੇ ਵਿੱਚ ਇਹ ਲਿਆ ਮੇਨ ਵੀ ਜਿਹੜੀ ਸਾਡੀ ਪਿਛਲੇ ਸਾਲ ਵੀਹ ਸਾਲਾਂ ਤੋਂ ਪਾਲਿਸੀ ਬਣਾਈ ਜਾ ਰਹੀ ਆ, ਉਹ ਮਾਰੂ ਪਾਲਿਸੀ ਆ। ਸਾਡਾ ਕਿਸੇ ਬੰਦਿਆਂ ਨੇ, ਪ੍ਰਧਾਨਾਂ ਨੇ ਸਾਡੀ ਸਾਰ ਨਹੀਂ ਲਈ, ਜਿਹਦੇ ਕਰਕੇ ਅੱਜ ਸਾਡੀ ਸਟੇਟ ਆ ਜਿਹੜੀ ਬਿਲਕੁਲ ਧਰਾ ਧਰਾਤਲ ਵੱਲ ਚਲੀ ਗਈ।
ਹੁਣ ਤੁਹਾਡਾ ਅਗਲਾ ਕੀ ਕਦਮ ਹੋਊਗਾ?
ਹੁਣ ਅਸੀਂ ਅਗਲਾ ਕਦਮ ਕੀ ਆ, ਅਸੀਂ ਆਪਣੀ ਲੀਗਲ ਟੀਮ ਅਪੁਆਇੰਟ ਕੀਤੀ ਅੱਜ ਗਿਆਰਾਂ ਮੈਂਬਰੀ। ਉਹਦੇ ਵਿੱਚ ਅਸੀਂ ਆਪਣੇ ਵਕੀਲ ਚੰਡੀਗੜ੍ਹ ਦੇ ਅਤੇ ਸੀ ਏ ਅਪੁਆਇੰਟ ਕੀਤੇ ਆ, ਜਿਹਦੇ ਨਾਲ ਅਸੀਂ ਪਾਲਿਸੀ ਦੇ ਵਿੱਚ ਜਿਹੜੀਆਂ ਖਾਮੀਆਂ ਸਾਡੇ 'ਤੇ ਥੋਪੀਆਂ ਜਾ ਰਹੀਆਂ, ਅਸੀਂ ਉਹਦੇ ਹੱਲ ਲਈ ਹਾਈ ਕੋਰਟ ਜਾਵਾਂਗੇ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਹੜੀ ਕਿਸਾਨਾਂ ਦੀ ਹਤੈਸ਼ ਹਮਾਇਤੀ ਆ, ਉਹ ਸਾਡੇ ਸ਼ੈਲਰ ਵਾਲਿਆਂ ਦੀ ਵੀ ਹਮਾਇਤੀ ਬਣੇ। ਸਾਨੂੰ ਵੀ ਸਾਨੂੰ ਵੀ ਉਹ ਮਤਲਬ ਕਿ ਜੋ ਸਬਸਿਡੀ ਕਿਸਾਨਾਂ ਨੂੰ ਦਿੰਦੀ ਆ, ਉਹ ਸ਼ੈਲਰ ਵਾਲਿਆਂ ਨੂੰ ਵੀ ਦੇਵੇ। ਜਿਹੜਾ ਇੱਕ ਸੌ ਚੌਵੀ ਝੋਨਾ ਸਾਡੇ 'ਤੇ ਭਗਵੰਤ ਮਾਨ ਜੀ ਨੇ ਥੋਪਿਆ ਸਾਡੀ ਬਿਨਾਂ ਰਾਏ ਲਏ, ਉਹਦੇ ਨਾਲ ਸਾਡੇ ਇੱਕ ਸ਼ੈਲਰ ਨੂੰ ਘੱਟੋ ਘੱਟ ਇੱਕ ਕਰੋੜ ਦਾ ਘਾਟਾ। ਜੇ ਪੰਜ ਹਜ਼ਾਰ ਸ਼ੈਲਰ ਆ ਇੱਥੇ, ਤਾਂ ਤੁਸੀਂ ਜ਼ਰਬ ਦੇ ਲਓ ਵੀ ਕਿੰਨੇ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ। ਜੇ ਅੱਜ ਅਸੀਂ ਬਚਾਂਗੇ ਤਾਂ ਪੰਜਾਬ ਦੀ ਕਿਸਾਨੀ ਬਚੂ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, Surjit Singh Dhillon, district vice president district Sangrur.
ਹਾਂ।
ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡੇ ਪੰਜਾਬ ਦੀ ਸੈਲਰ ਇੰਡਸਟਰੀ ਦੇ ਜੋ ਪਿਛਲੇ ਬਕਾਏ ਨੇ, ਅਫਸਰਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਅਫਸਰ ਹਰੇਕ ਮੀਟਿੰਗ ਦੇ ਵਿੱਚ ਲੋਲੀਪੌਪ ਦੇ ਦਿੰਦੇ ਨੇ, ਫਲਾਣੇ ਦਿਨ ਚਿੱਠੀ ਕੱਢ ਦਾਂਗੇ, ਫਲਾਣੇ ਦਿਨ ਚਿੱਠੀ ਕੱਢ ਦਾਂਗੇ। ਗਿਆਰਾਂ ਗਿਆਰਾਂ ਲੱਖ ਦੀਆਂ ਸਾਡੀਆਂ ਸਿਕਿਉਰਿਟੀਆਂ ਪਈਆਂ ਨੇ, ਸਾਡੀਆਂ ਏਜੰਸੀਆਂ ਦੇ ਵਿੱਚ ਪੰਜ ਪੰਜ ਛੇ ਛੇ ਲੱਖ ਬਚਿਆ ਫਸਿਆ ਪਿਆ। ਤਿੰਨ ਪਰਸੈਂਟ ਸਿਕਿਉਰਿਟੀਆਂ ਸਾਡੀਆਂ ਕਿੰਨੇ ਸਾਲਾਂ ਦੀਆਂ ਸਰਕਾਰਾਂ ਦੇ ਨਹੀਂ ਰਹੀਆਂ। ਜਦੋਂ ਜਾ ਕੇ ਗੱਲ ਕਰਦੇ ਹਾਂ, ਕਿਤੇ ਕਿੰਨੇ ਪਰਸੈਂਟ ਦੀ ਗੱਲ ਆ ਜਾਂਦੀ ਹੈ, ਕਿਤੇ ਕਿੰਨੇ ਪਰਸੈਂਟ ਦੀ ਗੱਲ ਆ ਜਾਂਦੀ ਹੈ। ਸਾਡਾ ਕੋਈ ਬਕਾਏ ਵਾਪਸ ਨਹੀਂ ਕੀਤੇ ਜਾ ਰਹੇ, ਕੋਈ ਸਾਨੂੰ ਦੁਨੀਆ ਭਰ ਦੇ ਵਿਆਜ ਪੈ ਰਹੇ ਨੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਪਹਿਲਾਂ ਸਾਡੇ ਸਾਰੇ ਬਕਾਏ ਵਾਪਸ ਕੀਤੇ ਜਾਣਗੇ, ਉਸ ਤੋਂ ਬਾਅਦ ਕੋਈ ਅੱਗੇ ਦੇ ਬਾਰੇ ਸੋਚਿਆ ਜਾ ਸਕਦਾ।
ਪੰਜਾਬ ਪੁਲਿਸ ਅਕਸਰ ਹੀ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ ਤੇ ਇੱਕ ਹੋਰ ਪੰਜਾਬ ਪੁਲਿਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਇਹ ਬਠਿੰਡਾ ਦੀ ਵੀਡੀਓ ਹੈ, ਜਿਸ ਦੇ ਵਿੱਚ ਟ੍ਰੈਫਿਕ ਪੁਲਿਸ ਮੁਲਾਜ਼ਮ ਇੱਕ ਸ਼ਖਸ ਦੀ ਮਦਦ ਕਰਦਾ ਨਜ਼ਰ ਆ ਰਿਹਾ ਹੈ। ਟ੍ਰੈਫਿਕ ਪੁਲਿਸ ਦੇ ਵਿੱਚ ਤਾਇਨਾਤ ਏਐਸਆਈ ਪਰਮਿੰਦਰ ਸਿੰਘ ਆਪਣੀ ਡਿਊਟੀ ਦੇ ਨਾਲ-ਨਾਲ ਸਮਾਜ ਸੇਵਾ ਦਾ ਵੀ ਕੰਮ ਕਰਦੇ ਨੇ। ਟਰੱਕ ਡਰਾਈਵਰ ਦੇ ਸੱਟ ਲੱਗਣ ਤੋਂ ਬਾਅਦ ਉਹਨਾਂ ਦੇ ਵੱਲੋਂ ਦਵਾਈ ਦੇ ਨਾਲ ਪੱਟੀ ਬੰਨੀ ਗਈ ਹੈ, ਜਿਸ ਦੀ ਕਿ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਅਕਸਰ ਹੀ ਪੰਜਾਬ ਪੁਲਿਸ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਇੱਕ ਵਾਰ ਫਿਰ ਤੋਂ ਇਹ ਜਿਹੜੀ ਪੰਜਾਬ ਪੁਲਿਸ ਹੈ ਸੁਰਖੀਆਂ ਦੇ ਵਿੱਚ ਹੈ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਇੱਕ ਟਰੱਕ ਡਰਾਈਵਰ ਜੋ ਕਿ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਸੱਟ ਲੱਗਦੀ ਹੈ, ਤਾਂ ਉਸ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਲਗਾਤਾਰ ਹੀ ਸ਼ਹਿਰ ਵਾਸੀਆਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਜਨਤਾ ਪ੍ਰੀਤ ਨਗਰ ਤੋਂ ਸਾਹਮਣੇ ਹੈ, ਜਿੱਥੇ ਚੋਰ ਘਰ ਦੇ ਬਾਹਰ ਖੜੀ ਇੱਕ ਐਮਸੀ ਦੀ ਸਕਾਰਪੀਓ ਗੱਡੀ ਲੈ ਕੇ ਫਰਾਰ ਹੋ ਗਏ ਨੇ। ਜੀ ਹਾਂ, ਬਿਲਕੁਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਕੌਂਸਲਰ ਦੀ ਸਕਾਰਪੀਓ ਗੱਡੀ ਹੈ ਜਿਸ ਨੂੰ ਕਿ ਚੁਰਾਇਆ ਗਿਆ ਤੇ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਘਰ ਦੇ ਬਾਹਰ ਇਹ ਗੱਡੀ ਖੜੀ ਹੁੰਦੀ ਹੈ ਤੇ ਦੇਰ ਰਾਤ ਚੋਰ ਇਸ ਗੱਡੀ ਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰੀ ਵਾਰਦਾਤ ਕੈਦ ਹੁੰਦੀ ਹੈ ਤੇ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਵੀ ਮੰਗ ਕੀਤੀ ਗਈ ਹੈ।
ਮੇਰਾ ਨਾਮ ਗੱਬਰ ਐਮਸੀ ਹੈ ਜੀ। ਮੈਂ ਮੌਜੂਦਾ ਕਾਉਂਸਲਰ ਦਾ ਪਤੀ ਹਾਂ। ਜਨਤਾ ਪ੍ਰੀਤ ਨਗਰ ਵਾਰਡ ਨੰਬਰ ਤੇਰਾਂ ਦੇ ਵਿੱਚ ਮੈਂ ਰਹਿੰਦਾ ਜੀ। ਕਰੀਬ ਅਹ ਇੱਕ ਇੱਕ ਦਿਨ ਪਹਿਲਾਂ ਚੌਵੀ ਤਰੀਕ ਨੂੰ ਮੇਰੀ ਗੱਡੀ ਚੋਰੀ ਹੋਈ ਹੈ। ਸਕਾਰਪੀਓ ਵਾਈਟ ਕਲਰ ਹੈ ਔਰ ਐਚ ਆਰ ਤਿਰਾਸੀ ਉੱਨੀ ਜ਼ੀਰੋ ਚਾਰ ਨੰਬਰ ਹੈ ਜੀ। ਉਹ ਗੱਡੀ ਚੋਰ ਆਏ ਨੇ ਤੇ ਉਹ ਰਾਤ ਨੂੰ ਚੋਰੀ ਕਰਕੇ ਲੈ ਗਏ ਨੇ। ਮੇਰੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮੈਨੂੰ ਸੀਸੀਟੀਵੀ ਕੈਮਰੇ ਦੀ ਉੱਥੋਂ ਜਦੋਂ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਇੱਦਾਂ ਗੱਡੀ ਹੈ ਜਿਹੜੀ ਚੋਰੀ ਹੋਈ ਹੈ। ਔਰ ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ ਕਿ ਇਹ ਜਿਹੜੀ ਗੱਡੀ ਹੈ ਮੇਰੀ ਮੇਰੀ ਮਦਦ ਕਰੋ ਲਵਾਉਣ ਦੇ ਵਿੱਚ, ਤੇ ਜਿੰਨੀ ਵੀ ਛੇਤੀ ਹੋ ਸਕਦਾ ਮੈਨੂੰ ਇਹ ਗੱਡੀ ਜਿਹੜੀ ਹੈ ਮੇਰੀ ਇਹਦੇ ਵਿੱਚ ਮਦਦ ਕਰਕੇ ਮੈਨੂੰ ਗੱਡੀ ਮੇਰੀ ਤੱਕ ਪਹੁੰਚਾਓ।
ਕਪੂਰਥਲਾ ਦੇ ਪਿੰਡ ਕਾਲਾ ਸੰਘਿਆ ਦੇ ਬਾਜ਼ਾਰ ਦੇ ਵਿੱਚ ਦੇਰ ਰਾਤ ਬਾਈਕ ਤੇ ਆਏ ਦੋ ਬਦਮਾਸ਼ਾਂ ਦੇ ਵੱਲੋਂ ਪਿਸਤੌਲ ਤੇ ਦਾਤਰ ਦੀ ਨੋਕ ਤੇ ਕਰਿਆਨੇ ਦੀ ਦੁਕਾਨ ਤੋਂ ਛੇ ਹਜ਼ਾਰ ਦੀ ਲੁੱਟ ਕੀਤੀ ਗਈ ਹੈ। ਦੁਕਾਨਦਾਰ ਦੇ ਵੱਲੋਂ ਵਿਰੋਧ ਕਰਨ ਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਉਸ ਤੇ ਫਾਇਰਿੰਗ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਗੋਲੀ ਦੁਕਾਨਦਾਰ ਦੀ ਲੱਤ ਦੇ ਵਿੱਚ ਲੱਗਦੀ ਹੈ ਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਰਹੇ ਇਹਨਾਂ ਬਦਮਾਸ਼ਾਂ ਨੂੰ ਨੇੜਿਓਂ ਲੰਘ ਰਹੇ ਦੋ ਨਿਹੰਗ ਸਿੰਘਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਇੱਕ ਬਦਮਾਸ਼ ਤਾਂ ਫੜਿਆ ਗਿਆ ਹੈ ਤੇ ਦੂਜਾ ਬਦਮਾਸ਼ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਸਾਰੀ ਵਾਰਦਾਤ ਨਜ਼ਦੀਕ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਪੁਲਿਸ ਦੇ ਵੱਲੋਂ ਬਾਈਕ ਤੇ ਦਾਤਰ ਸਹਿਤ ਇੱਕ ਬਦਮਾਸ਼ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਥਾਣਾ ਸਦਰ ਪੁਲਿਸ ਦੇ ਵੱਲੋਂ ਸ਼ੁਰੂਆਤੀ ਜਾਂਚ ਦੇ ਵਿੱਚ ਦੁਕਾਨਦਾਰ ਦੇ ਬਿਆਨਾਂ ਦੇ ਆਧਾਰ ਤੇ ਦੋ ਲੁਟੇਰਿਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਕਾਬੂ ਕਰ ਲਿਆ ਗਿਆ ਹੈ, ਜਦਕਿ ਫਰਾਰ ਬਦਮਾਸ਼ ਦੀ ਭਾਲ ਕੀਤੀ ਜਾ ਰਹੀ ਹੈ। ਇਸ ਦੀ ਪੁਸ਼ਟੀ ਡੀਐਸਪੀ ਦੇ ਵੱਲੋਂ ਕੀਤੀ ਗਈ ਹੈ, ਡੀਐਸਪੀ ਸਬ ਡਿਵੀਜ਼ਨ, ਜਿਨ੍ਹਾਂ ਦਾ ਕਹਿਣਾ ਹੈ ਕਿ ਮੌਕੇ ਤੋਂ ਦੋ ਕਾਰਤੂਸ ਵੀ ਬਰਾਮਦ ਹੋਏ ਨੇ। ਰਾਤ ਦਸ ਵਜੇ ਦੇ ਕਰੀਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਬਦਮਾਸ਼ ਨੂੰ ਬਾਈਕ ਸਹਿਤ ਕਾਬੂ ਕਰ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਦੂਜੇ ਫਰਾਰ ਦੋਸ਼ੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਬੂ ਕੀਤੇ ਗਏ ਦੋਸ਼ੀ, ਜਿਸ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਪੰਜ ਕੇਸ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਦੱਸਿਆ ਵੀ ਜਾ ਰਿਹਾ ਕਿ ਫਰਾਰ ਦੋਸ਼ੀ ਹਰਵਿੰਦਰ ਸਿੰਘ ਉਰਫ ਰਾਜੂ, ਜੋ ਕਿ ਚੋਰੀ ਤੇ ਨਸ਼ੇ ਦੇ ਤਿੰਨ ਕੇਸ ਉਸ ਤੇ ਵੀ ਦਰਜ ਨੇ। ਪੁਲਿਸ ਇਸ ਮਾਮਲੇ 'ਚ ਅਗਲੀ ਕਾਰਵਾਈ ਕਰ ਰਹੀ ਹੈ।
ਇਹ ਲਾਗੇ ਕੋਈ ਰਾਤ ਨੂੰ ਫਾਇਰਿੰਗ ਦੇ ਕਰਕੇ ਕਿਸੇ ਦੁਕਾਨਦਾਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਆ, ਗੋਲੀਆਂ ਵੀ ਚਲਾਈਆਂ ਗਈਆਂ, ਕੀ ਮਾਮਲਾ ਹੈ?
ਕੱਲ੍ਹ ਰਾਤ ਕੋਈ ਦਸ ਸਵਾ ਦਸ ਵਜੇ ਜਿਹੜਾ ਕਾਲਾ ਸੰਘਿਆਂ ਬਾਜ਼ਾਰ ਦੇ ਵਿੱਚ ਜਿਹੜਾ ਰਜਿੰਦਰ ਨਰਿੰਦਰ ਕੁਮਾਰ ਪੁੱਤਰ ਸੁਰਿੰਦਰ ਕੁਮਾਰ, ਉਹਦੀ ਕਰਿਆਨੇ ਦੀ ਦੁਕਾਨ ਹੈ, ਉਹਦੀ ਦੁਕਾਨ 'ਤੇ ਦੋ ਨੌਜਵਾਨ ਮੋਟਰਸਾਈਕਲ 'ਤੇ ਆਏ, ਇੱਕ ਪਰਮਜੀਤ ਸਿੰਘ ਅਤੇ ਦੂਸਰਾ ਹਰਵਿੰਦਰ ਸਿੰਘ, ਜਿਨ੍ਹਾਂ ਨੇ ਕਿ ਉਹਦੀ ਦੁਕਾਨ ਤੋਂ ਪਹਿਲਾਂ ਛੇ ਹਜ਼ਾਰ ਰੁਪਏ ਖੋਹੇ ਅਤੇ ਮੌਕੇ 'ਤੇ ਜਿਹੜਾ ਉੱਥੇ ਜਦੋਂ ਭੱਜਣ ਲੱਗੇ ਤਾਂ ਆਪਣਾ ਉੱਥੇ ਉਹਦੀ ਫਾਇਰਿੰਗ ਕੀਤੀ, ਜਿਹੜੀ ਕਿ ਉਹਦੇ ਲੱਤ 'ਤੇ ਲੱਗੀ, ਜਿਹਨੂੰ ਕਿ ਹੋਸਪਿਟਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਉਹ ਜੇਰ ਇਲਾਜ ਆ, ਠੀਕ ਆ ਉਹ। ਜੇ ਮੌਕੇ ਦੇ ਉੱਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤਾਂ ਉੱਥੇ ਮੌਕੇ ਤੋਂ ਨਿਹੰਗ ਸਿੰਘ ਲੰਘ ਰਹੇ ਸੀ, ਜਿਨ੍ਹਾਂ ਨੇ ਕਿ ਪਰਮਜੀਤ ਸਿੰਘ ਨੂੰ ਫੜ ਲਿਆ ਅਤੇ ਮੌਕੇ ਦੇ ਉੱਤੋਂ ਦਾਤਰ ਅਤੇ ਦੋ ਸੈਵਨ ਪੁਆਇੰਟ ਸਿਕਸ ਫਾਈਵ ਦੇ ਕਾਰਤੂਸ ਬਰਾਮਦ ਕਰ ਲਏ ਗਏ ਆ ਅਤੇ ਦੂਜਾ ਜਿਹੜਾ ਹਰਵਿੰਦਰ ਸਿੰਘ ਆ, ਉਹਦੀ ਭਾਲ ਜਾਰੀ ਆ, ਛੇਤੀ ਗ੍ਰਿਫਤਾਰ ਕਰ ਲਿਆ ਜਾਊ।
ਸਰ, ਕਿੱਥੇ ਦੇ ਰਹਿਣ ਵਾਲੇ?
ਇੱਕ ਜਿਹੜਾ ਪਰਮਜੀਤ ਸਿੰਘ ਆ ਔਜਲਾ ਜੋਗੀ ਦਾ ਅਤੇ ਹਰਵਿੰਦਰ ਸਿੰਘ ਜਿਹੜਾ ਅਹਿਮਦਪੁਰ ਦਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਤਾਂ ਇਹਨਾਂ 'ਤੇ ਜਿਹੜਾ ਪਰਮਜੀਤ ਸਿੰਘ ਆ, ਉਹਦੇ 'ਤੇ ਪੰਜ ਮੁਕੱਦਮੇ ਨੇ ਚੋਰੀ ਦੇ ਆ ਅਤੇ N D P S act ਦੇ ਆ, ਅਤੇ ਜਿਹੜਾ ਭੱਜਿਆ ਹੋਇਆ ਹਰਵਿੰਦਰ ਸਿੰਘ ਆ, ਉਹਦੇ 'ਤੇ ਤਿੰਨ ਮੁਕੱਦਮੇ ਨੇ।
ਇਹ ਸਰ ਪਤਾ ਲੱਗਾ ਕਿ ਜਿਹੜੇ ਆਏ ਸੀ ਹਮਲਾ ਕਰਨ, ਕੋਈ ਨਸ਼ੇੜੀ ਹੈ ਜਾਂ ਕੋਈ ਐਡਿਕਟਡ ਹੈ, ਕਿਸ ਤਰੀਕੇ ਨਾਲ?
ਇਹ ਇਨਵੈਸਟੀਗੇਟ ਕਰਾਂਗੇ ਜੀ ਇਹਦਾ, ਜਦੋਂ ਆਪਣਾ ਅਸੀਂ ਅਜੇ ਗ੍ਰਿਫਤਾਰੀ ਪਾ ਰਹੇ ਹਾਂ ਇਹਨਾਂ ਦੀ ਇੱਕ ਦੀ, ਤੇ ਉਹਦੇ 'ਤੇ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਉਹ ਸਾਨੂੰ ਕਲੀਅਰ ਕਰ ਦਾਂਗੇ।
ਇਹ ਜਿਹੜੀ ਪੀੜਤ ਧਿਰ ਨਾਲ ਕੋਈ ਇਹਨਾਂ ਦਾ ਰੰਜਿਸ਼ ਸੀਗੀ?
ਨਹੀਂ, ਰੰਜਿਸ਼ ਨਹੀਂ, ਇਹ ਤਾਂ ਬਸ ਖੋਹ ਕਰਨ ਹੀ ਆਏ ਸੀ, ਲੁੱਟਣ ਹੀ ਆਏ ਸੀ।
ਸਰ, ਕਦੋਂ ਤੋਂ ਕਰ ਰਹੇ ਇਹ ਕੰਮ ਲੁੱਟ ਖੋਹ ਦਾ?
ਇਹ ਇਨਵੈਸਟੀਗੇਸ਼ਨ ਕਰਾਂਗੇ ਅੱਗੇ ਸਾਰਾ, ਕਿਉਂਕਿ ਆਲਰੇਡੀ ਮੁਕੱਦਮੇ ਪਹਿਲਾਂ ਦਰਜ ਹੈ ਇਹਨਾਂ 'ਤੇ, ਪੁਰਾਣੇ ਆਦੀ ਨੇ ਕ੍ਰਾਈਮ ਕਰਨ ਦੇ।
ਹੂੰ ਠੀਕ ਠੀਕ ਠੀਕ।
ਤਾਂ ਕੋਈ ਜਿਹੜੀ ਮੁੱਢਲੀ ਜਾਂਚ 'ਚ ਕੋਈ ਸਾਹਮਣੇ ਆਇਆ ਕਿ ਇਹਨਾਂ ਦਾ ਹੋਰ ਕੋਈ ਸਾਥੀ ਸੀਗਾ ਦੋਵਾਂ ਤੋਂ ਇਲਾਵਾ?
ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਲਿਆਵਾਂਗੇ ਜੀ ਉਹਨੂੰ, ਕਿਉਂਕਿ ਉਹ ਜਦੋਂ ਜਾਂਚ ਆ ਜੂਗੀ ਫਿਰ ਉਹ ਅੱਗੇ ਦੇਖਾਂਗੇ ਜੀ ਆਪਾਂ।
ਦੇਸ਼ ਭਰ ਦੇ ਵਿੱਚ ਹੀ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀ ਧੂਮ ਵੇਖੀ ਜਾ ਰਹੀ ਹੈ ਤੇ ਪੂਰੇ ਦੇਸ਼ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਜਿੱਥੇ ਮੰਦਰਾਂ ਦੇ ਵਿੱਚ ਸਜਾਵਟ ਕੀਤੀ ਗਈ ਹੈ ਤੇ ਅਲੌਕਿਕ ਝਾਂਕੀਆਂ ਵੀ ਕੱਢੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਜੰਡਿਆਲਾ ਗੁਰੂ ਤੋਂ। ਇਸ ਤਿਉਹਾਰ ਨੂੰ ਲੈ ਕੇ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਤੇ ਜੰਡਿਆਲਾ ਗੁਰੂ ਦੇ ਦਰਸ਼ਨੀ ਬਾਜ਼ਾਰ ਦੇ ਵਿੱਚ ਮਸ਼ਹੂਰ ਮੰਦਿਰ, ਜਿਸ ਦਾ ਨਾਮ ਸ਼੍ਰੀ ਰਾਧੇ ਕ੍ਰਿਸ਼ਨ ਮੰਦਿਰ ਹੈ, ਇਸ ਮੰਦਿਰ ਦੇ ਵਿੱਚ ਕ੍ਰਿਸ਼ਨ ਜਨਮਾਸ਼ਟਮੀ ਬੜੀ ਹੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ ਤੇ ਇੱਥੇ ਇਸ ਜਨਮਾਸ਼ਟਮੀ ਨੂੰ ਵੇਖਣ ਦੇ ਲਈ ਦੂਰ ਦੁਰਾਡੇ ਤੋਂ ਲੋਕ ਪਹੁੰਚਦੇ ਨੇ। ਇਸ ਮੰਦਿਰ ਨੂੰ ਸਜਾਉਣ ਦੇ ਲਈ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਲੱਗਦਾ ਹੈ। ਇਸ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਸੰਬੰਧੀ ਝਾਂਕੀਆਂ ਵੀ ਵਿਖਾਈਆਂ ਜਾਂਦੀਆਂ ਨੇ, ਜਿਸ ਨੂੰ ਵੇਖਣ ਦੇ ਲਈ ਲੋਕ ਕਾਫੀ ਦੂਰੋਂ ਆਉਂਦੇ ਨੇ। ਅਲੌਕਿਕ ਨਜ਼ਾਰਾ ਇੱਥੇ ਵੇਖਣ ਨੂੰ ਮਿਲਦਾ ਹੈ। ਕੋਟਕਪੂਰਾ ਦੀ ਬਾਂਸਸ ਸਟਰੀਟ ਦੇ ਵਿੱਚ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ ਕੱਪੜਾ ਕਾਰੋਬਾਰੀ ਨੂੰ ਜ਼ਖਮੀ ਕਰਕੇ ਉਸ ਤੋਂ ਨਗਦੀ ਲੁੱਟਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਜ਼ਖਮੀ ਹੋਏ ਇਸ ਕਾਰੋਬਾਰੀ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਸੂਚਨਾ ਤੋਂ ਬਾਅਦ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਇਲਾਕੇ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ, ਇਹਨਾਂ ਮੁਲਜ਼ਮਾਂ ਦੀ ਸ਼ਨਾਖਤ ਹੋ ਸਕੇ। ਤਾਂ ਜਾਣਕਾਰੀ ਦੇ ਮੁਤਾਬਕ ਕਾਰੋਬਾਰੀ ਸ਼ਾਮ ਦੇ ਸਮੇਂ ਆਪਣੀ ਦੁਕਾਨ ਤੇ ਹਾਜ਼ਰ ਸੀ ਤੇ ਕੁਝ ਨੌਜਵਾਨ ਉੱਥੇ ਪਹੁੰਚਦੇ ਨੇ ਤੇ ਉਸ ਦੇ ਸਿਰ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਦੇ ਨੇ ਤੇ ਉਸ ਨੂੰ ਜ਼ਖਮੀ ਕਰਕੇ ਨਗਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਜਦ ਉਕਤ ਦੁਕਾਨਦਾਰ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਤਾਂ ਨੇੜੇਲੇ ਲੋਕਾਂ ਦੇ ਵੱਲੋਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਮੌਕੇ ਤੋਂ ਭੱਜ ਜਾਂਦੇ ਨੇ। ਤਾਂ ਸਿਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੋਹੇ ਦੀ ਰਾਡ ਮਾਰੀ ਗਈ ਹੈ ਤੇ ਇੱਥੇ ਇਸ ਕਾਰੋਬਾਰੀ ਦੇ ਕੋਲੋਂ ਨਗਦੀ ਲੁੱਟ ਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਚਾਰ ਨੌਜਵਾਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਬੰਟੀ ਜੀ।
ਹਾਂ, ਨਵੀਂ ਬੱਟੀ ਜੀ, ਜਿਹੜੀ ਤੁਹਾਡੀ ਦੁਕਾਨ ਜਿਹੜੀ ਨਾਲ ਲੱਗਦੀ ਗੁਆਂਢ ਦੀ ਦੁਕਾਨ ਹੈ, ਕੀ ਅ, ਵਾਰਦਾਤ ਹੋਈ ਹੈ?
ਜੀ, ਮੈਂ ਅੰਦਰ ਦੁਕਾਨ 'ਤੇ ਬੈਠਾ ਸੀ, ਬਾਹਰੋਂ ਵਾ- ਆਵਾਜ਼ਾਂ ਆਈ ਜਾਂਦੀਆਂ ਸੀਗੀਆਂ ਜੀ, ਬੰਟੀ ਬਜਾਓ, ਬੰਟੀ ਬਜਾਓ। ਮੈਂ ਦੇਖਿਆ ਜੀ, ਜਦੋਂ ਗਿਆ ਦੋ ਮੁੰਡੇ ਭੱਜ ਗਏ ਸੀ। ਇੱਕ ਮੁੰਡਾ ਸੀਗਾ ਗਿਆਨੀ ਜਿਹਾ, ਉਹ ਉਹਨਾਂ ਨੇ ਸਰੀਆ ਮਾਰਿਆ ਸਿਰ 'ਤੇ ਉਹਨਾਂ ਦੇ, ਅਤੇ ਜਦੋਂ ਉਹ ਆਇਆ ਬਾਹਰ ਨੂੰ, ਉਹ ਜਾਣੀ ਕਿ ਉਹਨਾਂ ਦੇ ਹੱਥ 'ਚ ਹਥਿਆਰ ਸੀਗਾ, ਅਸੀਂ ਉਹਨੂੰ ਫੜ ਨਹੀਂ ਸਕੇ। ਉਹ ਬੰਦਾ ਇੱਧਰ ਬੰਸ ਗੇਟ ਗਲੀ 'ਚੋਂ ਸਿੱਧਾ ਟੱਪ ਗਿਆ।
ਜਿਨ੍ਹਾਂ ਨਾਲ ਇਹ ਵਾਰਦਾਤ ਹੋਈ ਹੈ, ਉਹ ਕੌਣ ਸੀਗੇ ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ?
ਉਹਨਾਂ ਦੀ ਹੈਗੀ ਸੱਠ ਪੈਂਹਠ ਸਾਲ ਦੀ ਉਮਰ ਹੈਗੀ ਹੈ ਜੀ। ਉਹ ਸਾਡੇ ਗੁਆਂਢ ਹੈਗੇ, ਨਾਲ ਦੁਕਾਨ ਹੈਗੀ ਆ, ਚੰਗਾ ਪਿਆਰ ਉਹਨਾਂ ਨਾਲ, ਬਹਿਣ ਉੱਠਣ ਹੈਗੇ ਆ। ਅਤੇ ਉਹ ਬਸ ਉਹ ਐਂ ਮੇਰੇ ਨਾਲ ਬਾਹਲਾ ਪਿਆਰ ਮੋਹ ਪਿਆਰ ਜੀ, ਇੱਥੇ ਬੈਠੇ ਹੁੰਦੇ ਆ ਨਾਲ। ਫਿਰ ਬਜ਼ੁਰਗ ਹੈਗੇ ਆ ਵੀ ਚਲੋ ਇੱਜ਼ਤ ਮਾਣ ਕਰਦੇ।
ਜਿਹੜੀ ਇਹ ਲੁੱਟ ਦੀ ਵਾਰਦਾਤ ਹੋਈ ਹੈ, ਕਿੰਨੇ ਜਣੇ ਸੀਗੇ ਜਿਹੜੇ ਕਰਨ ਆਏ?
ਤਿੰਨ ਜਣੇ ਸੀਗੇ ਜੀ, ਤਿੰਨ ਕਿ ਚਾਰ, ਇੰਨੇ ਕੁ ਜਣੇ ਸੀਗੇ ਜੀ।
ਕੋਈ ਵਹੀਕਲ ਵਗੈਰਾ ਵੀ ਸੀ ਉਹਨਾਂ ਕੋਲ?
ਨਹੀਂ, ਵਹੀਕਲ ਤਾਂ ਨਹੀਂ, ਪੈਦਲ ਗਏ ਜੀ।
ਸਰ, ਕੀ ਨਾਂ?
ਸਤਪਾਲ ਜੀ।
ਅਹ ਸਤਪਾਲ ਜੀ, ਜਿਹੜੀ ਇਹ ਘਟਨਾ ਵਾਪਰੀ ਹੈ, ਕੀ ਇਹ ਸਾਰਾ ਮਾਮਲਾ ਦੱਸੋਗੇ ਥੋੜਾ ਜਿਹਾ?
ਮੈਂ ਜੀ ਮਤਲਬ ਮੈਂ ਤਾਂ ਘਰੇ ਸੀਗਾ ਉਸ ਵੇਲੇ ਜਦੋਂ ਚਾਰ ਵਜੇ ਚਾਰ ਕੁ ਵਜੇ ਦੇ ਕਰੀਬ ਇਹ ਵਾਕਿਆ ਹੋਇਆ ਹੈਗਾ, ਚਾਰ ਤੋਂ ਸਵਾ ਚਾਰ ਵਜੇ ਦੇ ਦਰਮਿਆਨ 'ਚ। ਮੈਨੂੰ ਜਦੋਂ ਫੋਨ ਆਇਆ ਤਾਂ ਮੈਂ ਜਾ ਕੇ ਉੱਥੇ ਮਤਲਬ ਮੌਕੇ 'ਤੇ ਦੇਖਿਆ ਤਾਂ ਇਹਨਾਂ ਦੇ ਸਿਰ 'ਤੇ ਉੱਪਰ ਸੱਟ ਲੱਗੀ ਹੋਈ ਸੀਗੀ। ਇਹਨਾਂ ਨੂੰ ਅਸੀਂ ਸਰਕਾਰੀ ਹਸਪੀਟਲ 'ਚ ਲੈ ਕੇ ਉੱਥੇ ਇਹਨਾਂ ਦੇ ਮਤਲਬ ਚਾਰ ਜਾਂ ਪੰਜ ਟਾਂਕੇ ਲਾਏ ਗਏ ਹੈਗੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਹੈਗਾ ਵੀ ਸੀਟੀ ਸਕੈਨ ਹੈ ਜਿਹੜਾ ਸਵੇਰੇ ਕਰਵਾਇਆ ਜਾਊਗਾ ਇਹਨਾਂ ਦਾ।
ਤੇ ਕੀ ਮੰਗ ਕਰਦੇ ਹੋ ਹੋਰ?
ਅਸੀਂ ਮੰਗ ਇਹ ਕਰਦੇ ਹੈਗੇ ਆ ਵੀ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈਗੀ ਹੈ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸ਼ਹਿਰਦਾਰੀ ਦਾ ਮਾਹੌਲ ਆ ਜਿਹੜਾ ਖਰਾਬ ਨਾ ਕੀਤਾ ਜਾਵੇ।
ਤਾਂ ਕੁਝ ਪਤਾ ਅਹ।
ਉਹ ਸ਼ਟਰ ਸੱਟ ਕੇ ਉਹਨਾਂ ਨੇ ਗਲੀ ਵਾਲਾ ਜਿਹੜਾ ਹੈਗਾ ਦਾਣਾ ਮੰਡੀ ਵਾਲਾ, ਉਹ ਸ਼ਟਰ ਸੱਟ ਕੇ ਤੇ ਉਹਨਾਂ ਦੇ ਰਾੜ ਮਤਲਬ ਉਹ ਜਿਹੜਾ ਸਰੀਆ, ਉਹੀ ਸਰੀਆ ਇਹਨਾਂ ਦੇ ਮਾਰਿਆ ਹੈਗਾ।